ਅੱਜ ਆਪਾਂ ਬਣਾਵਾਂਗੇ ਸੂਜੀ ਦੀ ਬਰਫੀ ਬਿਲਕੁਲ ਪਰਫੈਕਟ ਤੇ ਆਸਾਨ ਤਰੀਕੇ ਦੇ ਨਾਲ। ਕੀ ਇਹਦੀ ਟ੍ਰਿਕ ਆ ਕਿ ਸੂਜੀ ਦੀ ਬਰਫੀ ਤੁਹਾਡੀ ਬਿਲਕੁਲ ਵਧੀਆ ਬਾਜ਼ਾਰ ਵਰਗੀ, ਹਲਵਾਈ ਵਰਗੀ ਬਣ ਕੇ ਤਿਆਰ ਹੋਊਗੀ। ਤੁਸੀਂ ਪਹਿਲੀ ਵਾਰ ਬਣਾ ਰਹੇ ਹੋ ਤਾਂ ਵੀ ਤੁਸੀਂ ਇਹਨੂੰ ਬਣਾਉਣ ਦੇ ਵਿੱਚ ਫੇਲ ਨਹੀਂ ਹੋਵੋਗੇ। ਬਿਲਕੁਲ ਪਰਫੈਕਟ ਬਰਫੀ ਹੈ ਜਿਹੜੀ ਤੁਸੀਂ ਬਣਾ ਕੇ ਤਿਆਰ ਕਰ ਲਓਗੇ ਤੇ ਈਜ਼ੀ ਤਰੀਕਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤੇ ਚੱਲਦੀ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਸੂਜੀ ਦੀ ਬਰਫੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਸੂਜੀ ਚਾਹੀਦੀ ਹੈ ਵਧੀਆ ਕੁਆਲਿਟੀ ਦੀ ਤੇ ਬਿਲਕੁਲ ਬਰੀਕ ਸੂਜੀ ਤੁਸੀਂ ਲੈਣੀ ਆ। ਜੇ ਮੋਟੀ ਸੂਜੀ ਲਓਗੇ ਫਿਰ ਦਾਣੇ ਆ ਜਿਹੜੇ ਮੂੰਹ 'ਚ ਆਉਂਦੇ ਰਹਿਣਗੇ। ਇੱਕ ਕੱਪ, ਕੌਲੀ, ਤੁਸੀਂ ਭਾਂਡਾ ਕੋਈ ਵੀ ਸੈੱਟ ਕਰ ਲੈਣਾ, ਉਸ ਹਿਸਾਬ ਨਾਲ ਆ ਜਿਹੜਾ ਸਾਰੀਆਂ ਚੀਜ਼ਾਂ ਦਾ ਨਾਪ ਰੱਖਣਾ ਹੈ। ਹੁਣ ਆਪਾਂ 2 ਚਮਚ ਜਿਹੜਾ ਦੇਸੀ ਘਿਓ ਲੈ ਲਿਆ। ਆਪਾਂ ਸਿਰਫ 2 ਚਮਚ ਘਿਓ ਦੇ ਵਿੱਚ ਸੂਜੀ ਦੀ ਬਰਫੀ ਬਣਾਵਾਂਗੇ, ਜ਼ਿਆਦਾ ਘਿਓ ਨਹੀਂ ਲਵਾਂਗੇ। 1 ਚਮਚ ਆਪਾਂ ਜਿਹੜਾ ਬੇਸਨ ਲਿਆ ਏ। ਘਿਓ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਬਿਲਕੁਲ ਲੋ ਕਰ ਦਿੱਤੀ ਆ ਤੇ ਬੇਸਣ ਨੂੰ ਬਿਲਕੁਲ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ ਸੂਜੀ ਤੋਂ ਪਹਿਲਾਂ, ਕਿਉਂਕਿ ਸੂਜੀ ਹੈ ਜਿਹੜੀ ਉਹ ਜਲਦੀ ਭੁੰਨੀ ਜਾਂਦੀ ਹੈ ਤੇ ਬੇਸਣ ਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਭੁੰਨ ਲਿਆ, ਉਸ ਤੋਂ ਬਾਅਦ ਇਹਦੇ ਵਿੱਚ ਸੂਜੀ ਹੈ ਜਿਹੜੀ ਐਡ ਕਰਾਂਗੇ। ਬੇਸਣ ਨਾਲ ਸੂਜੀ ਦੀ ਬਰਫੀ ਬਹੁਤ ਹੀ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਆ। ਸੂਜੀ ਆਪਾਂ ਸਾਰੀ ਇਹਦੇ ਵਿੱਚ ਐਡ ਕਰ ਦਿੱਤੀ ਹੈ। ਇੱਕ ਕੌਲੀ ਦੇ ਕਰੀਬ ਆਪਾਂ ਜਿਹੜੀ ਸੂਜੀ ਲਈ ਆ, ਇੱਕ ਕੌਲੀ ਦਾ ਹੀ ਆਪਾਂ ਨਾਪ ਰੱਖਿਆ ਹੈ ਤੇ ਇਹਨੂੰ ਬਿਲਕੁਲ ਲੋ ਫਲੇਮ ਤੇ 5-4 ਮਿੰਟ ਲਈ ਆਪਾਂ ਭੁੰਨ ਲਵਾਂਗੇ। ਜਦੋਂ ਤੱਕ ਬਿਲਕੁਲ ਭੁੰਨੀ ਗਈ, ਉਸ ਟਾਈਮ ਤੇ ਹੀ ਆਪਾਂ ਜਿਹੜੇ ਇਹਦੇ ਵਿੱਚ ਚਾਸ਼ਨੀ ਪਾਉਣੀ ਆ। ਇਹਨੂੰ ਹਾਈ ਫਲੇਮ ਤੇ ਬਿਲਕੁਲ ਨਹੀਂ ਭੁੰਨਣਾ ਹੈਗਾ, ਨਹੀਂ ਤਾਂ ਇਹ ਕਾਲੀ ਹੋ ਜੂਗੀ ਤੇ ਕੱਚੀ ਵੀ ਰਹਿ ਜੂਗੀ, ਫਲੇਵਰ ਬਰਫੀ ਦਾ ਵਧੀਆ ਨਹੀਂ ਆਉਂਦਾ ਹੈਗਾ। ਜਿੰਨੀ ਲੋ ਫਲੇਮ ਤੇ ਭੁੰਨੋਗੇ ਉਨੀ ਜ਼ਿਆਦਾ ਵਧੀਆ ਹੈ। ਤੇ ਘਿਓ ਦੀ ਵੀ ਮਾਤਰਾ ਜਿਹੜੀ ਆਪਾਂ ਬਿਲਕੁਲ ਘੱਟ ਰੱਖੀ ਆ ਤੇ ਬਰਫੀ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ। ਇਸ ਤਰ੍ਹਾਂ ਆਪਾਂ ਲੋ ਫਲੇਮ ਤੇ ਸਾਰਾ ਟਾਈਮ ਜਿਹੜੀ ਸੂਜੀ ਭੁੰਨ ਲਵਾਂਗੇ। ਸੂਜੀ ਦਾ ਧਿਆਨ ਰੱਖਿਓ, ਬਰੀਕ ਹੀ ਲਿਓ, ਮੋਟੀ ਸੂਜੀ ਆ ਜਿਹੜੀ ਉਹ ਨਾ ਲਿਓ, ਫਿਰ ਬਰਫੀ ਤੁਹਾਡੀ ਵਧੀਆ ਨਹੀਂ ਬਣਨੀ ਹੈਗੀ। ਸੂਜੀ ਨੂੰ ਭੁੰਨਦੇ ਹੋਏ ਆਪਣੇ ਨੂੰ ਪੂਰਾ ਟਾਈਮ ਹੋ ਗਿਆ ਤੇ ਦੂਜੀ ਸਾਈਡ ਤੇ ਆਪਾਂ ਚਾਸ਼ਨੀ ਆ ਜਿਹੜੀ ਉਹ ਵੀ ਬਣਾ ਲੈਂਦੇ ਆ। ਆਪਾਂ ਇਹਨੂੰ ਹੋਰ ਵੀ ਕਰੀਮੀ ਟੈਕਸਚਰ ਦੇਣ ਵਾਸਤੇ ਇਹਦੇ ਵਿੱਚ 2 ਚਮਚ ਆ ਜਿਹੜੀ ਸਿੰਪਲ ਦੁੱਧ ਦੀ ਮਲਾਈ ਪਾਵਾਂਗੇ। ਦੁੱਧ ਦੀ ਮਲਾਈ ਹਰ ਇੱਕ ਕੋਲ ਹੁੰਦੀ ਆ, ਸੁੱਕਾ ਦੁੱਧ ਹਰੇਕ ਕੋਲ ਨਹੀਂ ਹੁੰਦਾ ਹੈਗਾ। ਤੁਸੀਂ 2 ਚਮਚ ਸੁੱਕਾ ਦੁੱਧ ਵੀ ਆ ਜਿਹੜਾ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਕਰੀਮੀ ਟੈਕਸਚਰ ਆਉਂਦਾ ਹੈ ਤੇ ਦੁੱਧ ਦੀ ਮਲਾਈ ਨਾਲ ਇਹ ਬਿਲਕੁਲ ਬਹੁਤ ਵਧੀਆ ਟੇਸਟ ਬਣ ਕੇ ਆਉਂਦਾ ਹੈ। ਆਪਾਂ 2 ਚਮਚ ਇਹਦੇ ਵਿੱਚ ਦੁੱਧ ਦੀ ਮਲਾਈ ਆ, ਫਰੈਸ਼ ਮਲਾਈ, ਉਹ ਐਡ ਕਰ ਦਿੱਤੀ ਆ। ਦੂਜੀ ਸਾਈਡ ਤੇ ਉਹੀ ਕੌਲੀ ਆਪਾਂ ਜਿਹੜੀ ਪੌਣੀ ਕੌਲੀ ਚੀਨੀ ਦੀ ਲਈ ਆ, ਤੁਸੀਂ ਅੱਧੀ ਕੌਲੀ ਵੀ ਪਾ ਸਕਦੇ ਹੋ। ਇਹ ਪੌਣੀ ਕੌਲੀ ਦੇ ਨਾਲ ਬਿਲਕੁਲ ਤੇਜ਼ ਵਧੀਆ ਮਿੱਠਾ ਏ ਤੇ ਜੇ ਤੁਸੀਂ ਘੱਟ ਖਾਂਦੇ ਹੋ ਤਾਂ ਅੱਧੀ ਕੌਲੀ ਹੀ ਪਾਇਓ ਇਹਦੇ ਵਿੱਚ। ਪੌਣੀ ਕੌਲੀ ਦੇ ਵਿੱਚ ਮੈਂ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ 1-2 ਚਮਚ ਉੱਪਰ ਆ ਜਿਹੜਾ ਪਾਣੀ ਪਾਇਆ ਹੈ। ਪਾਣੀ ਤੁਸੀਂ ਅੱਧੀ ਕੌਲੀ ਤੋਂ 2-4 ਚਮਚ ਉੱਪਰ ਹੀ ਪਾਉਣਾ ਹੈ।
ਤੇ ਇੱਕ ਕੌਲੀ ਨਹੀਂ ਪਾਉਣੀ ਹੈਗੀ, ਜ਼ਿਆਦਾ ਪਾਣੀ ਨਹੀਂ ਪਾਉਣਾ। ਜੇ ਤੁਸੀਂ ਅੱਧਾ ਕੌਲੀ ਚੀਨੀ ਦੀ ਪਾ ਰਹੇ ਹੋ ਤਾਂ ਵੀ ਤੁਸੀਂ ਜਿਹੜਾ ਅੱਧੀ ਕੌਲੀ ਪਾਣੀ ਦੀ ਪਾਉਣੀ ਆ। ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾ ਦਿੱਤੀ ਆ ਇੱਕ ਫਲੇਵਰ ਵਾਸਤੇ ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ, ਵਿੱਚ ਮੈਂ ਮੀਡੀਅਮ ਕਰਤਾ ਸੀਗਾ ਤੇ ਵਿੱਚ ਜਿਹੜਾ ਹਾਈ ਫਲੇਮ 'ਤੇ ਚਾਸ਼ਨੀ ਬਣਾ ਲਵਾਂਗੇ। ਜਦੋਂ ਇਹ ਇੱਕ ਤਾਰ ਦੀ ਚਾਸ਼ਨੀ ਬਣ ਗਈ, ਉਸ ਟਾਈਮ 'ਤੇ ਤੁਸੀਂ ਇਹਨੂੰ ਉਤਾਰਨਾ ਹੈ। ਹਲਕੀ ਜਿਹੀ ਇੱਕ ਤਾਰ ਬਣਨ ਲੱਗ ਜੂਗੀ, ਉਸ ਟਾਈਮ 'ਤੇ ਆਪਾਂ ਇਹਨੂੰ ਉਤਾਰਾਂਗੇ। ਸਾਈਡਾਂ 'ਤੇ ਥੋੜ੍ਹਾ ਜਿਹਾ ਲੱਗਣ ਲੱਗ ਗਿਆ, ਇਸ ਲਈ ਮੈਂ ਫਲੇਮ ਆ ਜਿਹੜੀ ਘੱਟ ਕਰ ਦਿੱਤੀ ਆ। ਹੁਣ ਹੱਥ ਦੇ ਨਾਲ ਮੈਂ ਦੇਖ ਲਿਆ ਇਹ ਚਿਪ ਚਿਪ ਹੋ ਰਹੀ ਆ, ਪਰ ਹਜੇ ਇੱਕ ਤਾਰ ਆ ਜਿਹੜੀ ਉਹ ਨਹੀਂ ਬਣੀ ਹੈਗੀ। ਜਦੋਂ ਤੱਕ ਇੱਕ ਤਾਰ ਨਹੀਂ ਬਣਦੀ ਹੈਗੀ, ਉਦੋਂ ਤੱਕ ਤੁਸੀਂ ਚਾਸ਼ਨੀ ਪਕਾਉਣੀ ਆ, ਕਿਉਂਕਿ ਚਾਸ਼ਨੀ ਜੇ ਇੱਕ ਤਾਰ ਦੀ ਹੋਊਗੀ ਫੇਰ ਹੀ ਬਰਫੀ ਬਣੂਗੀ। ਜੇ ਤੁਹਾਡੀ ਤਾਰ ਤੋਂ ਘੱਟ ਚਾਸ਼ਨੀ ਹੋਊਗੀ, ਫਿਰ ਤੁਹਾਡਾ ਹਲਵਾ ਬਣ ਜੂਗਾ ਉਹ। ਕੋਈ ਵੀ mithai ਬਣਾਉਣੀ ਆ, ਕੋਈ ਵੀ ਬਰਫੀ ਬਣਾਉਣੀ ਆ, ਚਾਸ਼ਨੀ ਤੁਹਾਡੀ ਇੱਕ ਤਾਰ ਦੀ ਹੋਣੀ ਚਾਹੀਦੀ ਆ, ਫੇਰ ਹੀ ਉਹ ਬਰਫੀ ਬਣਦੀ ਆ, ਚਾਹੇ ਉਹ ਬੇਸਣ ਦੀ ਆ ਜਾਂ ਕੋਈ ਵੀ ਆ। ਨਹੀਂ ਫਿਰ ਉਹ ਤੁਹਾਡਾ ਹਲਵਾ ਹੈ ਜਿਹੜਾ ਬਣ ਜੂਗਾ, ਉਹ ਬਰਫੀ ਨਹੀਂ ਬਣੂਗੀ। ਹੁਣ ਆਪਾਂ ਚਾਸ਼ਨੀ ਆ ਜਿਹੜੀ ਗਰਮ ਗਰਮ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਇਸ ਟਾਈਮ 'ਤੇ ਜਿਹੜੇ ਗੈਸ ਦੀ ਫਲੇਮ ਬੰਦ ਵੀ ਕਰ ਸਕਦੇ ਹੋ, ਬਿਲਕੁਲ ਲੋ ਫਲੇਮ ਆ। ਤੇ ਇਹਨੂੰ ਆਪਾਂ ਫਟਾਫਟ ਨਾਲ ਦੀ ਨਾਲ ਜਿਹੜਾ ਚੰਗੀ ਤਰ੍ਹਾਂ ਚਲਾ ਦੇਵਾਂਗੇ ਤਾਂ ਕਿ ਵਿੱਚ ਗੱਠਾਂ ਨਾ ਪੈਣ ਤੇ ਚਾਸ਼ਨੀ ਆ ਬਿਲਕੁਲ ਘੁਲ ਜਾਵੇ। ਥੋੜ੍ਹੀ ਦੇਰ ਦੇ ਵਿੱਚ ਇਹਨੇ ਕੜਾਈ ਆ ਜਿਹੜੀ ਛੱਡ ਦੇਣੀ ਆ ਬਿਲਕੁਲ ਤੇ ਪੱਕ ਕੇ ਤਿਆਰ ਹੋ ਜੂਗੀ। ਆਪਾਂ ਇਹਨੂੰ ਥੋੜ੍ਹੀ ਦੇਰ ਹੀ ਪਕਾਉਣਾ ਹੈ, ਬਹੁਤੀ ਜ਼ਿਆਦਾ ਦੇਰ ਨਹੀਂ ਪਕਾਉਣਾ ਹੈਗਾ। ਇਸ ਤਰ੍ਹਾਂ ਥੋੜ੍ਹਾ ਪਤਲਾ ਹੀ ਰੱਖਾਂਗੇ ਤੇ ਇਹਨੇ ਕੜਾਈ ਛੱਡਣੀ ਸ਼ੁਰੂ ਕਰ ਦਿੱਤੀ ਆ, ਮਤਲਬ ਇਹ ਬਰਫੀ ਆਪਣੀ ਬਣਨ ਲਈ ਬਿਲਕੁਲ ਤਿਆਰ ਆ। ਕੜਛੀ ਤੁਸੀਂ ਬਿਲਕੁਲ ਵੀ ਨਹੀਂ ਛੱਡਣੀ ਹੈਗੀ, ਲਗਾਤਾਰ ਚਲਾਉਣੀ ਆ। ਜਦੋਂ ਵੀ ਤੁਸੀਂ ਚਾਸ਼ਨੀ ਇਹਦੇ ਵਿੱਚ ਐਡ ਕਰ ਦਿੱਤੀ ਹੈ, ਇਸ ਤਰ੍ਹਾਂ ਤੁਸੀਂ ਸਾਰੀਆਂ ਗੱਠਾਂ ਜਿਹੜੀਆਂ ਮਿਕਸ ਕਰ ਦੇਣੀਆਂ ਨੇ। ਇਹਦੇ ਵਿੱਚ ਜੋ ਵੀ ਮਾੜੀਆਂ ਮੋਟੀਆਂ ਪੈ ਗਈਆਂ ਨੇ, ਸਾਰੀਆਂ ਚੰਗੀ ਤਰ੍ਹਾਂ ਮਿਕਸ ਕਰ ਦੇਣੀਆਂ ਨੇ। ਜਿਵੇਂ ਮਿਲਾਉਂਦੇ ਜਾਓਗੇ, ਵਧੀਆ ਕਰੀਮੀ ਹੁੰਦੀ ਜਾਊਗੀ ਤੇ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਆਪਾਂ ਹੋਰ ਇਹਨੂੰ ਬਹੁਤਾ ਜ਼ਿਆਦਾ ਗਾੜਾ ਨਹੀਂ ਰੱਖਣਾ, ਬਸ ਇੰਨਾ ਕੁ ਰੱਖਣਾ ਹੈ। ਤੇ ਗੈਸ ਦੀ ਫਲੇਮ ਆ ਜਿਹੜੀ ਮੈਂ ਬੰਦ ਕਰ ਦਿੱਤੀ ਆ। ਦੂਜੀ ਸਾਈਡ 'ਤੇ ਆਪਾਂ ਤੁਸੀਂ ਕੋਈ ਥਾਲ ਵੀ ਲੈ ਸਕਦੇ ਹੋ, ਮੈਂ ਇੱਕ ਡੱਬਾ ਲਿਆ ਹੈ, ਡੱਬੇ ਦੇ ਵਿੱਚ ਫੋਇਲ ਪੇਪਰ ਲਗਾ ਦੂੰਗੀ। ਤੁਸੀਂ ਇੱਦਾਂ ਵੀ ਜਮਾ ਸਕਦੇ ਹੋ, ਬਿਲਕੁਲ ਜੰਮ ਜੂਗੀ, ਕੋਈ ਪ੍ਰੋਬਲਮ ਨਹੀਂ ਹੈਗੀ ਤੇ ਨਿਕਲ ਵੀ ਆਸਾਨੀ ਨਾਲ ਹੀ ਜਾਂਦੀ ਹੈ। ਫੋਇਲ ਪੇਪਰ ਦੇ ਵਿੱਚ ਜਿਹੜੀ ਆਪਾਂ ਸੈੱਟ ਕਰ ਦੇਵਾਂਗੇ। ਸੈੱਟ ਕਰਨ ਤੋਂ ਪਹਿਲਾਂ ਮੈਂ ਦੇਸੀ ਘੀ ਆ ਜਿਹੜਾ ਫੋਇਲ ਪੇਪਰ 'ਤੇ ਲਗਾ ਦਿੱਤਾ ਹੈ ਤੇ ਉਸ ਤੋਂ ਬਾਅਦ ਕੱਟੇ ਹੋਏ ਪਿਸਤਾ ਇਹਦੇ ਉੱਪਰ ਪਾਉਂਗੀ। ਤੁਸੀਂ ਚਾਹੋ ਬਦਾਮ ਜਾਂ ਕੋਈ ਵੀ ਚਾਂਦੀ ਦਾ ਵਰਕ ਲਗਾਉਣਾ ਜਾਂ ਕੁਛ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਬਰੀਕ ਬਰੀਕ ਮੈਂ ਪਤਲੇ ਪਤਲੇ ਪਿਸਤੇ ਜਿਹੜੇ ਕੱਟ ਲਏ ਸੀਗੇ, ਇਸ ਤਰ੍ਹਾਂ ਮੈਂ ਸੈੱਟ ਕਰ ਦਿੱਤੇ ਆ। ਨੀਚੇ ਸੈੱਟ ਕਰਨ ਨਾਲ ਕੀ ਹੁੰਦਾ ਹੈ, ਬਰਫੀ ਦੀ ਸ਼ੇਪ ਵਧੀਆ ਬਣ ਕੇ ਤਿਆਰ ਹੁੰਦੀ ਹੈ, ਉੱਪਰੋਂ ਵਧੀਆ ਜਿਹੜਾ ਇਹਦੀ ਸ਼ੇਪ ਬਣ ਜਾਂਦੀ ਆ ਤੇ ਦੇਖਣ ਨੂੰ ਵੀ ਸੋਹਣੀ ਲੱਗਦੀ ਆ। ਇਸ ਤਰ੍ਹਾਂ ਸਾਰੀ ਬਰਫੀ ਹੈ ਜਿਹੜੀ ਆਪਾਂ ਸੈੱਟ ਕਰ ਦੇਵਾਂਗੇ। ਇਹਦੇ ਵਿੱਚ ਪਾ ਕੇ ਗਰਮ ਗਰਮ ਹੀ ਆਪਾਂ ਸੈੱਟ ਕਰਨੀ ਆ। ਜਦੋਂ ਠੰਡੀ ਹੋ ਗਈ, ਫਿਰ ਇਹ ਬਿਲਕੁਲ ਜੰਮ ਜੂਗੀ ਤੇ ਬਰਫੀ ਇਹਦੀ ਬਣਨੀ ਨਹੀਂ ਹੈਗੀ। ਇਸ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਡੱਬੇ ਨੂੰ ਆ ਜਿਹੜਾ ਹਿਲਾ ਦੇਵਾਂਗੇ।
ਤਾਂ ਕਿ ਇਹ ਇੱਕੋ ਸਾਰ ਆ ਜਿਹੜੀ ਜੰਮ ਜਾਵੇ। ਹੱਥ ਆਪਾਂ ਲਗਾ ਨਹੀਂ ਸਕਦੇ ਕਿਉਂਕਿ ਇਹ ਬਿਲਕੁਲ ਗਰਮ ਆ, ਇਸ ਲਈ ਆਪਾਂ ਇੱਦਾਂ ਡੱਬਾ ਥੋੜ੍ਹਾ ਜਿਹਾ ਚੱਕ ਚੱਕ ਕੇ ਸੈੱਟ ਕਰ ਦਿੱਤੀ ਆ। ਜੇ ਤੁਸੀਂ ਥਾਲ ਵਿੱਚ ਵੀ ਜਮਾਉਂਦੇ ਹੋ ਤਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਦੇਣਾ। ਤੇ ਬਰਫੀ ਜੰਮਣ ਲਈ ਤਿਆਰ ਆ। ਤੁਸੀਂ ਇਹ ਚੈੱਕ ਕਰਨ ਲਈ ਇਹਦੀ ਗੋਲ ਜਿਹੀ ਗੋਲੀ ਆ ਜਿਹੜੀ ਉਹ ਵੱਟ ਕੇ ਦੇਖ ਲੈਣੀ ਆ। ਜੇ ਵੱਟੀ ਜਾਊਗੀ ਤਾਂ ਮਤਲਬ ਬਰਫੀ ਜੰਮਣ ਲਈ ਤਿਆਰ ਆ, ਇਸ ਤਰ੍ਹਾਂ ਵੱਟੀ ਜਾਊਗੀ। ਤੇ ਇਹਨੂੰ ਆਪਾਂ 8 ਤੋਂ 10 ਮਿੰਟ ਲਈ ਸਾਈਡ ਤੇ ਰੱਖਤਾ ਸੀ। ਇਸ ਤੋਂ ਜ਼ਿਆਦਾ ਟਾਈਮ ਨਹੀਂ ਰੱਖਣਾ ਹੈਗਾ, ਫਿਰ ਨਹੀਂ ਬਰਫੀ ਹੈ ਜਿਹੜੀ ਤੁਹਾਡੀ ਟੁੱਟ ਜੂਗੀ, ਉਹ ਕੱਟੀ ਨਹੀਂ ਜਾਣੀ। ਇਸ ਟਾਈਮ ਇੰਨਾ ਟਾਈਮ ਬਿਲਕੁਲ ਪਰਫੈਕਟ ਆ ਤੇ ਇਹਨੂੰ ਆਪਾਂ ਕੱਢ ਲਵਾਂਗੇ ਤੇ ਆਸਾਨੀ ਦੇ ਨਾਲ ਇਹ ਕੱਟੀ ਜਾਊਗੀ। ਬਿਲਕੁਲ ਵਧੀਆ ਪਲੇਨ ਉੱਪਰੋਂ ਬਣ ਕੇ ਤਿਆਰ ਹੋਈ ਆ। ਤੇ ਚਾਕੂ ਦੀ ਹੈਲਪ ਦੇ ਨਾਲ ਜਿੱਦਾਂ ਦੇ ਪੀਸ ਤੁਸੀਂ ਕੱਟਣਾ ਚਾਹੋ ਉੱਦਾਂ ਦੇ ਪੀਸ ਆ ਜਿਹੜੇ ਕੱਟ ਸਕਦੇ ਹੋ। ਕਲਰ ਵੀ ਬਹੁਤ ਹੀ ਵਧੀਆ ਬਣ ਕੇ ਆਇਆ ਹੈ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲਵਾਂਗੇ ਤੇ ਇਸ ਤਰ੍ਹਾਂ ਬਰਫੀ ਬਣਾਓਗੇ ਬਿਲਕੁਲ ਹੀ ਬਾਜ਼ਾਰ ਵਰਗੀ ਬਣਦੀ ਹੈ ਤੇ ਬਿਲਕੁਲ ਪਰਫੈਕਟ ਬਣਦੀ ਹੈ। ਜਿਹਨੇ ਪਹਿਲੀ ਵਾਰੀ ਬਣਾਉਣੀ ਆ ਉਹ ਵੀ ਆਸਾਨੀ ਦੇ ਨਾਲ ਬਰਫੀ ਹੈ ਜਿਹੜੀ ਬਣਾ ਸਕਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਈਜ਼ੀ ਹੈ ਜਿਹੜੀ ਬਰਫੀ ਕੱਟੀ ਜਾ ਰਹੀ ਹੈ ਤੇ ਟੁੱਟ ਵੀ ਨਹੀਂ ਰਹੀ ਬਿਲਕੁਲ ਹੀ। ਜੇ ਤੁਸੀਂ ਜ਼ਿਆਦਾ ਟਾਈਮ ਰੱਖ ਦੋਗੇ ਫਿਰ ਟੁੱਟ ਜੂਗੀ। ਇਹਨੂੰ ਆਪਾਂ ਨਾਰਮਲ ਟੈਂਪਰੇਚਰ, ਰੂਮ ਟੈਂਪਰੇਚਰ 'ਤੇ ਜਿਹੜਾ ਰੱਖਤਾ ਸੀਗਾ, ਫਰਿੱਜ ਵਗੈਰਾ 'ਚ ਮੈਂ ਇਹਨੂੰ ਨਹੀਂ ਰੱਖਿਆ। ਲੋ ਜੀ, ਆਪਣੀ ਸੂਜੀ ਦੀ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਟੈਕਸਚਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਜੇ video ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ ਨਵੀਂ video ਦੇ ਵਿੱਚ।